ਪੰਜਾਬ ਵਿੱਚ ਪੰਚਾਇਤਾਂ ਦੀਆਂ ਚੋਣਾਂ ਦਾ ਐਲਾਨ ਹੁੰਦਿਆਂ ਹੀ 15 ਘੰਟਿਆਂ ਦੇ ਅੰਦਰ ਇਸ ਸਬ ਡਿਵੀਜ਼ਨ ਦੇ ਇੱਕ ਪਿੰਡ ਨੇ ਅੱਜ ਸਰਬਸੰਮਤੀ ਨਾਲ ਪੰਚਾਇਤ ਚੁਣ ਵੀ ਲਈ ਹੈ ਜਿਸ ਸਦਕਾ ਇਸ ਪਿੰਡ ਨੇ ਪੰਜਾਬ ਦੀ ਪਹਿਲੀ ਸਰਬਸੰਮਤੀ ਨਾਲ ਬਣੀ ਪੰਚਾਇਤ ਹੋਣ ਦਾ ਮਾਣ ਪ੍ਰਾਪਤ ਕਰ ਲਿਆ ਹੈ ਮਾਛੀਵਾੜਾ ਬਲਾਕ ਦੇ ਪਿੰਡ ਟਪਰੀਆਂ ਦੇ ਵਸਨੀਕਾਂ ਨੇ ਪੰਚਾਇਤ ਚੋਣਾਂ ਦਾ ਐਲਾਨ ਹੁੰਦਿਆਂ ਹੀ पिंड विच इकट्ठे होके सरपंच समेत पांच मेंबर पंचायत सर्व समिति ना चुन ले हन जिना विच दो स्त्रियां भी पांच होन गया पिंड ने गुरबचन सिंह नु सरपंच अते पांच होर व्यक्तियां नु मेंबर पंचायत चुनन दा फैसला लिया है जदों तो लागले पिंड नालों वख हो कि इस पिंड टपरियां दी ग्राम पंचायत बनी है उदों तो सिर्फ दिन वार ही पंचायत चुनाव ਲਈ ਵੋਟਾਂ ਪਈਆਂ ਹਨ ਨਹੀਂ ਤਾਂ ਹਰ ਵਾਰ ਪਿੰਡ ਜਿ ਸਰਬਸੰਮਤੀ ਨਾਲ ਹੀ पंचायत ਬਣਦੀ ਰਹੀ ਹੈ ਪਿੰਡ ਦੇ ਸਾਬਕਾ ਸਰਪੰਚ ਗੁਰਪ੍ਰੀਤ ਸਿੰਘ ਕੋਲੀ ਅਤੇ ਕੈਪਟਨ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਨਾਲ पंचायत ਦੀ ਚੋਣ ਕੀਤੀ ਹੈ ਉਹਨਾਂ ਨੇ ਗੁਰਨਾ ਪਿੰਡਾਂ ਨੂੰ ਇਸ ਦੀ ਮਿਸਾਲ ਦਿੰਦਿਆਂ ਕਿਹਾ ਹੈ ਕਿ ਪਿੰਡ ਦੇ ਵਿਕਾਸ ਲਈ ਤੜੇਬੰਦੀ ਖਤਮ ਕਰੋ ਅਤੇ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣਨ ਲਈ ਹੰਬਲਾ ਮਾਰੋ। ਮੈਂ ਕੈਪਟਨ ਹਰਜਿੰਦਰ ਸਿੰਘ ਕੱਪਰੀਆਂ ਸੰਗਤਪੁਰੇ ਅੱਜ ਸ੍ਰੀ ਪਿੰਡ ਕੱਪਰੀਆਂ ਨੇ ਸੰਗਰਾਹ ਤਸੀਲ ਅੱਜ ਸਾਰਿਆਂ ਨੇ ਮਿਲ ਕੇ ਜੋ ਪੰਚਾਇਤਾਂ ਬਣਨੀਆਂ ਨੇ ਉਹ ਪੰਚਾਇਤ ਦਾ ਸਰਬਸੰਮਤੀ ਦੇ ਨਾਲ ਪੂਰੇ ਨਗਰ ਨੇ ਇਕੱਠੇ ਹੋ ਕੇ ਫੈਸਲਾ ਲਿਆ ਕਿ ਸਾਰੀ ਪੰਚਾਇਤ ਆਪਾਂ ਸਰਬਸੰਮਤੀ ਨਾਲ ਬਣਾਉਣੀ ਹੈ ਉਹਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗਰਵਚਨ ਸਿੰਘ ਜੀ ਨੂੰ ਪਿੰਡ ਦੀ ਸਰਪੰਚੀ ਦੀ ਨਿਯੁਕਤੀ ਦਿੱਤੀ ਹੈ ਔਰ ਇਹਨਾਂ ਦੇ ਨਾਲ ਅਸੀਂ ਜੋ ਪੰਜ ਪੰਚ ਨੇ ਸਾਡੇ ਹਰ ਇੱਕ ਵਾਰਡ ਦਾ ਤਿੰਨ ਸਾਡੇ ਜੈਂਕਸ ਪੰਚ ਨੇ ਤੇ ਦੋ ਸਾਡੇ ਲੇਡੀਜ਼ ਪੰਚ ਨੇ ਉਹ ਅਸੀਂ ਨਿਯੁਕਤ ਕਰ ਲਏ ਨੇ ਸਾਰੇ ਔਰ ਸੋ ਅਸੀਂ ਆਪਣਾ ਜੋ 4 ਤਰੀਕ ਨੂੰ ਪ੍ਰੋਗਰਾਮ ਕਰਕੇ ਸਾਰਾ ਕੁਝ ਐਲਾਨਾਂਗੇ ਇਹ ਸਾਡਾ ਪੰਡਾ ਇੱਕ ਆਖਰੀ ਫੈਸਲਾ ਹੋ ਗਿਆ ਹੈ ਵੀ ਜਿਹੜੀ ਸਾਡੀ ਪੰਚਾਇਤਾਈ ਸਰਪੰਚੀ ਨੇ ਚੁਣਨੀ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਜਿਹੜਾ ਇੱਕ ਸਾਡੇ ਪਿੰਡ ਦਾ ਬਹੁਤ ਵੱਡਾ ਇੱਕ ਏਕਾ ਬਣਦਾ ਹੈ ਔਰ ਅਸੀਂ ਇੱਕ ਮਿਸਾਲ ਬਣਨਾ ਚਾਹੁੰਦੇ ਆ ਪਿੰਡ ਦੇ ਅਸੀਂ ਜੀ ਅੱਜ ਸਾਡੇ ਨਗਰ ਟੱਪਰੀਆਂ ਦੇ ਵਿੱਚ ਜੋ ਪੰਚਾਇਤ ਚੁਣਨੀ ਸੀ ਅਸੀਂ ਸਾਰੇ ਪਿੰਡ ਨੇ ਅ ਇਕੱਠੇ ਹੋ ਕੇ ਅੱਜ ਵੱਡਾ ਇਕੱਠ ਕੀਤਾ ਸੀਗਾ ਸਵੇਰੇ ਔਰ ਉਹਦੇ ਵਿੱਚ ਅਸੀਂ ਸਾਡੀ ਨਗਰ ਦੀ ਜੋ ਪੰਚਾਇਤ ਆ ਚੁਣ ਲਈ ਐ ਸਾਡੇ ਅਸੀਂ ਸਰਪੰਚ ਸਾਹਿਬ ਸਰਦਾਰ ਗੁਰਵਚਨ ਸਿੰਘ ਜੀ ਨੂੰ ਚੁਣਿਆ ਇਹਨਾਂ ਦੇ ਨਾਲ ਅਸੀਂ ਪੰਜ-ਪੰਜ ਚੁਣੇ ਨੇ ਜਿਹਦੇ ਵਿੱਚ ਦੋ ਲੇਡੀਜ਼ ਨੇ ਤੇ ਤਿੰਨ ਸਾਡੇ ਜੈਂਟਸ ਪੰਜ ਚੁਣੇ ਗਏ ਨੇ ਸੋ ਅਸੀਂ ਇੱਕ ਬਹੁਤ ਖੁਸ਼ੀ ਮਹਿਸੂਸ ਕਰਦੇ ਆ ਕਿਉਂਕਿ ਅਸੀਂ ਕੋਈ ਕਿਸੇ ਵੀ ਵੋਟਾਂ ਦਾ ਸਹਾਰਾ ਨਾ ਕਰਦੇ ਹੋਏ ਅਸੀਂ ਇੱਕ ਸਰਬਸੰਮਤੀ ਦੇ ਨਾਲ ਜਿਹੜਾ ਸਾਡਾ ਇਹ ਮਤਾ ਪਾਸ ਹੋਇਆ ਇਹਨੂੰ ਸਾਰਿਆਂ ਨੇ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਮਨਜ਼ੂਰ ਕੀਤਾ ਹੈ ਸਾਰੇ ਹੀ ਖੁਸ਼ ਨੇ ਅਸੀਂ ਅੱਗੇ ਵੀ ਸਨੇਹਾ ਦੇਣਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੇ ਸਰਬਸੰਮਤੀ ਨਾਲ ਪੰਚਾਇਤਾਂ ਬਣਨ ਪਿੰਡਾਂ ਦੇ ਵਿੱਚ ਜੋ ਵਿਕਾਸ ਹੋਵੇ ਜੋ ਰੌਲਾ ਗੋਲਾ ਹੁੰਦਾ ਉਹ ਨਾ ਹੋਵੇ ਇਹ ਸਭ ਤੋਂ ਵਧੀਆ ਇੱਕ ਸਾਡਾ ਉਪਰਾਲਾ ਸੀਗਾ ਉਹ ਅਸੀਂ ਅੱਜ ਕੀਤਾ ਜੀ ਮੰਤਕ ਕਿੰਨੀ ਵਾਰ ਹੈ ਜਿਹੜੀ ਸਰਵਸੰਮਤੀ ਨਾਲ ਅੱਗੇ ਇਲੈਕਸ਼ਨ ਹੁੰਦੇ ਨੇ ਤੁਹਾਡੇ ਪਿੰਡ ਦੇ ਸਾਡੇ ਪਿੰਡ ਜੀ ਹਾਲ ਤੱਕ ਸਿਰਫ ਦੋ ਵਾਰ ਹੀ ਇਲੈਕਸ਼ਨ ਹੋਏ ਨੇ ਤਿੰਨ ਵਾਰ ਇਲੈਕਸ਼ਨ ਹੋਏ ਨੇ ਇਸ ਤੋਂ ਪਹਿਲਾਂ ਵੀ ਸਾਡੀ ਸਰਵਸੰਮਤੀ ਨਾਲੇ ਪੰਚਾਇਤ ਬਣਦੀ ਰਹੀ ਹੈ ਔਰ ਹੁਣ ਅਸੀਂ ਸਾਰੇ ਪਿੰਡ ਨੇ ਤਹੀਹਾ ਲਿਆ ਸੀਗਾ ਵੀ ਇਹ ਜਿਹੜੇ ਆਪਾਂ ਜਿਹੜੀ ਵੋਟਾਂ ਵਾਲਾ ਸਿਸਟਮ ਹੈ ਇਹਨੂੰ ਛੱਡ ਕੇ ਇੱਕ ਜੋਟ ਹੋ ਕੇ ਇੱਕ ਝੰਡੇ ਥੱਲੇ ਆ ਕੇ ਆਪਣਾ ਜੋ ਪਿੰਡ ਦਾ ਵਿਕਾਸ ਉਹਨੂੰ ਕਰੀਏ ਸਰਵਸੰਮਤੀ ਦੇ ਨਾਲ ਆਪਾਂ ਪੰਚਾਇਤਾਂ ਬਣਾਈਏ ਮੈਂ ਸਰਪੰਚ ਗੁਰਪ੍ਰੀਤ ਸਿੰਘ ਪਿੰਡ ਟੱਪਰੀਆਂ ਤਸੀਦ ਸਮਰਾਲਾ ਬਲਾਕ ਮਛਵਾੜਾ ਤੋਂ ਬੋਲ ਰਿਹਾ ਸਾਡੇ ਪਿੰਡ ਅੱਜ ਸਵੇਰੇ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਅਸੀਂ ਆਪਣੀ ਪੰਚਾਇਤ ਸਰਪੰਤੀ ਨਾਲ ਚੁਣ ਰਹੇ ਹਾਂ ਜਿਦੇ ਵਿੱਚ ਅਸੀਂ ਗੁਰਵਚਨ ਸਿੰਘ ਸਾਨਾ ਫਰਪਾਲ ਸਿੰਘ ਨੂੰ ਸਰਪੰਚ ਨਿਯੁਕਤ ਕੀਤਾ ਹੈ ਤੇ ਪੰਜ-ਪੰਜ ਨਿਯੁਕਤ ਕੀਤੇ ਨੇ ਜਿਦੇ ਵਿੱਚ ਦੋ ਲੇਡੀ ਜੀ ਨੇ ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਹ ਇਹ ਆਪਣਾ ਸਾਰਿਆਂ ਨੇ ਸਰਬਸੰਤੀ ਨਾਲ ਮਤਾ ਪਾਸ ਕਰ ਦਿੱਤਾ ਗਿਆ। ਪਾਰਟੀ ਵਗੈਰਾ ਦੇ ਨਿਸ਼ਾਨ ਤੇ ਕਿਹੜੇ ਨਹੀਂ ਨਹੀਂ ਇਹ ਗੱਲ ਨਹੀਂ ਹੈਗੀ ਅਸੀਂ ਪਾਰਟੀ ਵਾਈਆਂ ਤੋਂ ਉੱਠ ਕੇ ਕਿਉਂਕਿ ਅਸੀਂ ਪਹਿਲਾਂ ਹੀ ਵੋਟਾਂ ਦੇ ਬਿਤੇ ਇੱਕ ਗੇਰ ਵੋਟਾਂ ਦਾ ਬਾਈਕਟ ਕਰਿਆ ਸੀਗਾ। ਪਾਰਟੀ ਵਾਈ ਦਾ ਇਹਦੇ ਕੋਈ ਮਤਲਬ ਨਹੀਂ ਕਿਉਂਕਿ ਅਸੀਂ ਇੱਕ ਇਨਸਾਨ ਨੂੰ ਦੇਖ ਕੇ ਇਨਸਾਨਾਂ ਦੇ ਕੰਮ ਨੂੰ ਦੇਖ ਕੇ ਉਹਦੇ ਨਾਲ ਅਸੀਂ ਸਰਪੰਚ ਚੁਣਿਆ ਗਿਆ ਹੈ। ਗਾਹਾਂ ਨੂੰ ਵੀ ਅਸੀਂ ਬਗੈਰ ਪਾਰਟੀ ਤੋਂ ਸਰਪੰਚ ਚੁਣਾਂਗੇ। ਅੱਜ ਵੀ ਇਹ ਸਰਪੰਚ ਸਾਡੇ ਪਿੰਡ ਦਾ ਸਰਪੰਚ ਆ ਸਾਡੇ ਨਗਰ ਦਾ ਸਰਪੰਚ ਆ ਪਾਰਟੀ ਨਾਲ ਸਾਡਾ ਕਿਹ ਲਗਾ ਜੇ ਕਣੀਗਾ ਸਾਡੀਆਂ ਬਹੁਤ ਰਿਸ਼ਤੇਦਾਰੀਆਂ ਪਾਰਟੀਆਂ ਨਾਲ ਨੇ ਸਾਡੇ ਯਾਰਾ ਦੋਸਤਾਂ ਪਾਰਟੀਆਂ ਨਾਲ ਨੇ ਪਰ ਇਹ ਸਰਪੰਚ ਸਾਡਾ ਨਰੋਲ ਪਿੰਡ ਦਾ ਸਰਪੰਚ ਹੈ ਹਾਂਜੀ ਕੀ ਨਾਮ ਆ ਤੁਹਾਡਾ ਜੀ ਕਿਹੜੇ ਪਿੰਡ ਦਾ ਗੁਰਵਚਨ ਸਿੰਘ ਆ ਜੀ ਪਿੰਡ ਟੱਪਰੀਆਂ ਜੀ ਤੁਹਾਨੂੰ ਸੁਣਿਆ ਗਿਆ ਜੀ ਹਾਂਜੀ ਹਾਂਜੀ ਘਹਿਣਾ ਚਲੋ ਕਿ ਇਹ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਤੁਸੀਂ ਲੈ ਕੇ ਪਿੰਡੇ ਚਲੇ ਤੱਕ ਤੁਹਾਨੂੰ ਲੱਗਦਾ ਵੀ ਨਹੀਂ ਹੋ ਸਕਦਾ ਜਿਹੜਾ ਵੀ ਕੋਈ ਕੰਮ ਸਾਡੇ ਪਿੰਡ ਦਾ ਰੁਕਿਆ ਹੈ ਸਾਰੇ ਕੰਮ ਕਰਵਾਵਾਂਗੇ ਇੱਕ ਨਗਰ ਦਾ ਬਹੁਤ ਧੰਨਵਾਦ ਆ ਇਹਨਾਂ ਨੇ ਸਰਬਜਮਤੀ ਨੇ ਮੈਨੂੰ ਮੌਕਾ ਦਿੱਤਾ ਮੈਂ ਇਹਨਾਂ ਦੇ ਪੂਰਨਿਆਂ ਤੇ ਪੂਰਾ ਉਤਰੂ ਧੰਨਵਾਦ